ਵੱਡੀ ਖਬਰ ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ ਨਾਲ ਜੁੜੀ ਹੋਈ ਹੈ। ਤਖ਼ਤ ਸ੍ਰੀ ਹਜ਼ੂਰ ਸਾਹਿਬ ਵਿਖੇ ਇੱਕ ਗੁਰਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਵਿਆਹਾਂ ਨੂੰ ਲੈ ਕੇ ਜਿਹੜਾ ਹੈ ਸਾਫ਼ ਤੌਰ ਦੇ ਉੱਤੇ ਜਿਹੜਾ ਸਪਸ਼ਟ ਕਰ ਦਿੱਤਾ ਗਿਆ ਕਿ ਵਿਆਹ ਦੇ ਵਿੱਚ ਜੇਕਰ ਤੁਸੀਂ ਸੱਦਾ ਪੱਤਰ ਛਪਾਉਣਾ ਹੈ ਤਾਂ ਉਸ ਦੇ ਉੱਤੇ ਲੜਕੀ ਤੇ ਲੜਕੇ ਦੇ ਨਾਮ ਦੇ ਨਾਲ ਸਿੰਘ ਤੇ ਕੌਰ ਹੋਣਾ ਜਿਹੜਾ ਹੈ ਉਹ ਜ਼ਰੂਰੀ ਹੈ, ਤੇ ਨਾਲ ਹੀ ਜਿਹੜਾ ਲਾੜੀ ਜਿਹੜੀ ਆ ਸਿੱਖ ਮਰਿਆਦਾ ਅਨੁਸਾਰ ਲਹਿੰਗੇ ਦੀ ਥਾਂ ਸਲਵਾਰ ਸੂਟ ਪਾ ਕੇ ਆਨੰਦ ਕਾਰਜ ਦੀ ਜਿਹੜੀ ਪ੍ਰਥਾ ਹੈ ਉਸ ਨੂੰ ਨਿਭਾਵੇ, ਤੇ ਫੁੱਲਾਂ ਦੇ ਛਤਰ ਹੇਠ ਲਾੜੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆਉਣ ਦੇ ਉੱਤੇ ਵੀ ਰੋਕ ਲਗਾਈ ਗਈ ਹੈ। ਦਰਅਸਲ ਲੋਕ ਜਿਹੜੇ ਆ ਗੁਰਮਤਾ ਦੇ ਅਨੁਸਾਰ ਵਿਆਹਾਂ ਦੇ ਕਾਰਜ ਨਹੀਂ ਕਰਦੇ, ਜਿਸ ਨੂੰ ਲੈ ਕੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਵਿਖੇ ਇਹ ਗੁਰਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜਿਹੜਾ ਲਿਖ ਦਿੱਤਾ ਗਿਆ ਕਿ ਜੇਕਰ ਤੁਸੀਂ ਸੱਦਾ ਪੱਤਰ ਵਿਆਹਾਂ ਦਾ ਛਪਾਉਣਾ ਹੈ ਤਾਂ ਉਸ ਦੇ ਉੱਤੇ ਲਾੜੇ ਅਤੇ ਲਾੜੀ ਦਾ ਨਾਮ, ਭਾਵ ਮੁੰਡੇ ਅਤੇ ਕੁੜੀ ਦਾ ਨਾਮ ਦੇ ਪਿੱਛੇ ਸਿੰਘ ਤੇ ਕੌਰ ਲਿਖਿਆ ਹੋਣਾ ਜ਼ਰੂਰੀ ਹੈ। ਸਿੱਖ ਧਰਮ ਦੇ ਲਈ ਇਹ ਗੁਰਮਤੇ ਦੇ ਅੰਦਰ ਆਉਂਦਾ। ਤਾਂ ਨਾਲ ਹੀ ਜਿਹੜਾ ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਇਹ ਵੀ ਕਹਿ ਦਿੱਤਾ ਗਿਆ ਕਿ ਜੇਕਰ ਵਿਆਹ ਦੇ ਸਮੇਂ, ਆਨੰਦ ਕਾਰਜਾਂ ਦੇ ਸਮੇਂ ਲਹਿੰਗਾ ਤੇ ਜਾਂ ਹੋਰ ਜਿਹੜਾ ਪਹਿਰਾਵਾ ਹੈ ਉਹ ਨਹੀਂ ਪਾਉਣਾ, ਸਲਵਾਰ ਤੇ ਸੂਟ ਪਾ ਕੇ ਜਿਹੜਾ ਉਹ ਕੁੜੀ ਆਨੰਦ ਕਾਰਜਾਂ ਦੇ ਉੱਤੇ ਬੈਠੇ। ਤਾਂ ਇੱਕ ਇਹ ਗੱਲ ਆਖੀ ਗਈ ਹੈ, ਤੇ ਨਾਲ ਹੀ ਜਿਹੜਾ ਫੁੱਲਾਂ ਦੀ ਛਤਰ ਹੇਠ ਜਿਹੜਾ ਕਿਸੇ ਵੀ ਲੜਕੀ ਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਆਉਣ ਦੇ ਉੱਤੇ ਵੀ ਰੋਕ ਲਗਾਈ ਗਈ ਹੈ।